ਈਦ ਉਲ ਫਿਤਰ ਦਾ ਤਿਉਹਾਰ ਰਮਜ਼ਾਨ ਉਲ ਮੁਬਾਰਕ ਦੀ ਤਕਮੀਲ ਤੋਂ ਬਾਅਦ ਮਨਾਇਆ ਜਾਂਦਾ ਹੈ ਤੇ ਬੜਾ ਖੁਸ਼ੀਆਂ ਭਰਿਆ ਦਿਹਾੜਾ ਹੈ। ਇਸ ਮੌਕੇ ਤੇ ਜਿੱਥੇ ਅਸੀਂ ਸਾਰੇ ਰਲ ਮਿਲ ਕੇ ਖੁਸ਼ੀਆਂ ਮਨਾਉਂਦੇ ਹਾਂ ਔਰ ਇਹ ਸ਼ਹਿਰ ਜਿਹੜਾ ਹੈ ਗੁਲਦਸਤਾ ਹੈ। ਇਹ ਸ਼ਹਿਰ ਦੇ ਸਾਰੇ ਹਿੰਦੂ ਭਰਾ, ਸਿੱਖ ਭਰਾ, ਮੁਸਲਿਮ ਭਰਾ, ਦਲਿਤ ਭਰਾ, ਈਸਾਈ ਭਰਾ ਸਾਰੇ ਰਲ ਮਿਲ ਕੇ ਆਪਸੀ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਮਨਾਉਂਦੇ ਨੇ ਔਰ ਮਲੇਰਕੋਟਲਾ ਅਮਨ ਔਰ ਸ਼ਾਂਤੀ ਔਰ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਮਲੇਰਕੋਟਲੇ ਦੀ ਇਹ ਆਪਸੀ ਭਾਈਚਾਰੇ ਦੀ ਔਰ ਅਮਨ ਔਰ ਸ਼ਾਂਤੀ ਦੀ ਜਿਹੜੀ ਫਿਜ਼ਾ ਹੈ, ਇਸ ਦਾ ਮੈਸੇਜ ਜਿਹੜਾ ਪੂਰੇ ਮੁਲਕ ਦੇ ਵਿੱਚ ਜਾਂਦਾ ਹੈ। ਅੱਜ ਈਦ ਦੇ ਸ਼ੁਭ ਦਿਹਾੜੇ ਤੇ ਜਿੱਥੇ ਅਸੀਂ ਈਦ ਉਲ ਫਿਤਰ ਦੀਆਂ ਖੁਸ਼ੀਆਂ ਮਨਾ ਰਹੇ ਹਾਂ, ਅੱਜ ਈਦ ਉਲ ਫਿਤਰ ਦੇ ਇਸ ਪਵਿੱਤਰ ਦਿਹਾੜੇ ਤੇ ਸਾਡੇ ਦਰਮਿਆਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਤੇ ਮਾਤਾ ਜੀ ਖਾਸ ਤੌਰ ਤੇ ਈਦ ਉਲ ਫਿਤਰ ਦੀਆਂ ਵਧਾਈਆਂ ਦੇਣ ਲਈ ਇੱਥੇ ਪਹੁੰਚੇ ਹਨ, ਤਸ਼ਰੀਫ ਲਿਆਏ ਹਨ। ਅਸੀਂ ਉਹਨਾਂ ਨੂੰ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਖੁਸ਼ਾਮਦੀਦ ਕਹਿੰਦੇ ਹਾਂ। ਉਹਨਾਂ ਦੇ ਨਾਲ ਸਾਡੇ ਨੌਜਵਾਨ ਦਿਲਾਂ ਦੀ ਧੜਕਣ, ਪੰਜਾਬ ਦੇ ਖੇਡ ਮੰਤਰੀ ਔਰ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਵੀ ਤੁਹਾਨੂੰ ਈਦ ਦੀਆਂ ਵਧਾਈਆਂ ਦੇਣ ਲਈ ਇੱਥੇ ਪਹੁੰਚੇ ਨੇ।
ਧੰਨਵਾਦ ਜੀ। ਅੱਜ ਮੁਸਲਮਾਨ ਭਾਈਚਾਰੇ ਲਈ ਬਹੁਤ ਵੱਡਾ ਦਿਨ ਹੈ। ਮੇਰੇ ਬਚਪਨ ਤੋਂ ਬਹੁਤ ਦੋਸਤ ਨੇ ਮੁਸਲਮਾਨ ਤੇ ਹਮੇਸ਼ਾ ਉਹਨਾਂ ਨੂੰ ਈਦ ਦੀ ਮੁਬਾਰਕਬਾਦ, ਵਧਾਈ ਦਿੰਦਾ ਰਿਹਾ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਬੜਾ ਮਾਣ ਹੈ ਕਿ ਅੱਜ ਮੈਂ ਮਲੇਰਕੋਟਲੇ ਦੀ ਧਰਤੀ ਤੇ ਖੜ ਕੇ ਤੁਹਾਨੂੰ ਹਜ਼ਾਰਾਂ ਲੱਖਾਂ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇ ਰਿਹਾ, ਤੁਹਾਨੂੰ ਵੀ ਤੇ ਪੂਰੀ ਦੁਨੀਆ 'ਚ ਵਸਦੇ ਮੁਸਲਮਾਨ ਭਾਈਚਾਰੇ ਨੂੰ ਅੱਜ ਦੇ ਦਿਨ ਦੀ ਬਹੁਤ ਵਧਾਈ, ਬਹੁਤ ਮੁਬਾਰਕਬਾਦ ਹੋਵੇ, ਕਿਉਂਕਿ ਇਸ ਦਿਨ ਦੀ ਬੜੀ ਅਹਿਮੀਅਤ ਹੈ। ਮਿੱਠੀ ਈਦ ਇਹਨੂੰ ਕਿਹਾ ਜਾਂਦਾ ਹੈ ਤੇ ਬੜੀ ਬੇਸਬਰੀ ਨਾਲ ਪੂਰੀ ਦੁਨੀਆ 'ਚ ਜਿਹੜਾ ਭਾਈਚਾਰਾ ਇਸ ਦਿਨ ਦੀ ਜਿਹੜੀ ਉਡੀਕ ਕਰਦਾ, ਕਿਉਂਕਿ ਤੀਹ ਰੋਜ਼ੇ ਜਿਹੜਾ ਬਹੁਤ ਲੰਬਾ ਟਾਈਮ ਹੈ ਰੱਖਣ ਤੋਂ ਬਾਅਦ ਇਹ ਦਿਨ ਆਉਂਦਾ ਤੇ ਉਹਨਾਂ ਦਿਨਾਂ ਦੇ ਵਿੱਚ ਬੜੀ ਇੰਪੋਰਟੈਂਸ ਹੈ ਸਾਨੂੰ, ਜਿਹੜਾ ਗਰੀਬ ਹੈ, ਜਿਹੜਾ ਭੁੱਖਾ ਹੈ, ਉਹਦੀ ਭੁੱਖ ਦਾ ਅਹਿਸਾਸ ਹੁੰਦਾ। ਇਸੇ ਕਰਕੇ ਇਸ ਤਿਉਹਾਰ ਨੂੰ ਕਿਹਾ ਜਾਂਦਾ ਕਿ ਬੇਸਹਾਰਾਂ ਦਾ, ਕਮਜ਼ੋਰਾਂ ਦੀ ਮਦਦ ਕਰਨ ਦੇ ਜਿਹੜਾ ਇਹ ਤਿਉਹਾਰ ਜਿਹੜਾ ਉਹ ਪ੍ਰਤੀਕ ਹੈ। ਤੇ ਪਿਛਲੇ ਦਿਨੀ ਮੈਂ ਮਲੇਰਕੋਟਲੇ ਦੀ ਧਰਤੀ ਤੇ ਐਮਐਲਏ ਸਾਹਿਬ ਨੇ ਮੈਨੂੰ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਬੁਲਾਇਆ ਤੇ ਮੈਨੂੰ ਭਰਾਵੋ ਬੜੀ ਖੁਸ਼ੀ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਚੱਲਿਆ ਹੋਇਆ, ਕਿਉਂਕਿ ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਪੰਜਾਬ। ਉਹ ਜਿਹੜੀ ਸਾਂਝੀ ਵਾਰਤਾ ਦਾ ਜਿਹੜਾ ਅੱਜ ਵੀ ਇੱਥੇ ਦੇਖਣ ਨੂੰ ਮਿਲਦਾ। ਮੈਂ ਉਸ ਦਿਨ ਆਇਆ ਤਾਂ ਉੱਥੇ ਪੰਡਿਤ ਜੀ ਵੀ ਪਹੁੰਚੇ ਹੋਏ ਸੀ, ਈਸਾਈ ਵੀ ਪਹੁੰਚੇ ਹੋਏ ਸੀ, ਗ੍ਰੰਥੀ ਸਿੰਘ ਵੀ ਪਹੁੰਚੇ ਹੋਏ ਸੀ, ਦਲਿਤ ਭਾਈਚਾਰੇ ਦੇ ਲੋਕ ਵੀ ਪਹੁੰਚੇ ਹੋਏ ਸੀ। ਸੋ ਇੱਥੋਂ ਪਤਾ ਲੱਗਦਾ ਕਿ ਜਿੱਦਾਂ ਦਾ ਸੁਪਨਾ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਾਡੇ ਆਜ਼ਾਦੀ ਘੁਲਾਟੀਆਂ ਨੇ ਦੇਖਿਆ ਸੀ, ਉਦਾਂ ਦਾ ਮਲੇਰਕੋਟਲਾ ਅੱਜ ਵੀ ਸਾਡੇ ਪੰਜਾਬ ਦੇ ਵਿੱਚ ਵਸ ਰਿਹਾ, ਕਿਉਂਕਿ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਜਿੱਥੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਜਿੱਥੇ ਰਾਜਗੁਰੂ ਨੇ ਕੁਰਬਾਨੀ ਦਿੱਤੀ, ਜਿੱਥੇ ਲਾਲ ਲਾਜਪਤ ਰਾਏ ਰਾਜ ਰਾਏ ਨੇ ਕੁਰਬਾਨੀ ਦਿੱਤੀ, ਉੱਥੇ ਇਸ਼ਫਾਕੁੱਲਾ ਨੇ ਵੀ ਕੁਰਬਾਨੀ ਦਿੱਤੀ। ਤੇ ਜਿਹਨੂੰ ਉਪਚਾਰਿਕ ਤੌਰ ਤੇ ਚਾਹੇ ਨਹੀਂ ਰਾਸ਼ਟਰੀ ਗੀਤ ਕਿਹਾ ਜਾਂਦਾ ਹੈ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਂ ਹਮਾਰਾ, ਹਮ ਬੁਲਬੁਲੇ ਹੈ ਇਸਕੀ ਯਹ ਗੁਲਸਿਤਾਨ ਹਮਾਰਾ, ਇਹ ਮੁਹੰਮਦ ਇਕਬਾਲ ਨੇ ਲਿਖਿਆ। ਤੇ ਅੱਜ ਵੀ ਏਦਾਂ ਦੀਆਂ ਉਦਾਹਰਨਾਂ ਸਾਡੇ ਦੇਸ਼ 'ਚ ਦੇਖਣ ਨੂੰ ਮਿਲਦੀਆਂ ਰਹਿੰਦੀਆਂ। ਮੈਂ ਮੰਤਰੀ ਹਾਂ, ਪੁਲਿਸ ਅਫਸਰਾਂ ਨੂੰ ਰੋਜ਼ ਫੋਨ ਕਰੀਦਾ ਤੇ ਤੁਸੀਂ ਵੀ ਸਾਰੇ ਐਮਐਲਏ ਸਾਹਿਬ ਖੜੇ ਐ, ਸੀਐਮ ਸਾਹਿਬ ਦੇ ਮਾਤਾ ਜੀ ਖੜੇ ਆ, ਤਾਂ ਅਫਸਰ ਕਹਿੰਦੇ ਆ ਜੈ ਹਿੰਦ। ਉਹ ਜੈ ਹਿੰਦ ਕਿਹਨੇ ਦਿੱਤਾ? ਇੰਡੀਅਨ ਨੈਸ਼ਨਲ ਆਰਮੀ ਆਬਿਦ ਹਸਨ ਸਫਰਾਨੀ ਨੇ ਉਹ ਜੈ ਹਿੰਦ ਦਿੱਤਾ, ਜਿਹੜਾ ਅੱਜ ਤੱਕ ਵਰਤਿਆ ਜਾਂਦਾ। ਸੋ ਅੱਜ ਜ਼ਰੂਰਤ ਹੈ ਕਿ ਦੇਸ਼ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਾ ਜਿਹੜਾ ਉਹ ਕਾਇਮ ਰਹੇ, ਕਿਉਂਕਿ ਬਹੁਤ ਵੱਡਾ ਯੋਗਦਾਨ ਹੈ ਇਸ ਦੇਸ਼ ਨੂੰ ਦੇਸ਼ ਬਣਾਉਣ 'ਚ ਮੁਸਲਮਾਨ ਭਾਈਚਾਰੇ ਦਾ। ਤੇ ਮੈਂ ਖੇਡ ਮੰਤਰੀਆਂ, ਐਮਐਲਏ ਸਾਹਿਬ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ, ਤੇ ਮੈਂ ਆਪ ਖਿਡਾਰੀ ਹੋਣ ਦੇ ਨਾਤੇ ਵੀ ਭਾਈਚਾਰੇ ਦੀ ਸਭ ਤੋਂ ਵੱਡੀ ਉਦਾਹਰਨ ਖੇਡਾਂ ਨੇ ਭਰਾਵੋ। ਉੱਨੀ ਸੌ ਪਚੱਤਰ ਚ ਜਦੋਂ ਬਲਵੀਰ ਸਿੰਘ ਸੀਨੀਅਰ ਹਾਕੀ ਦੇ ਕਪਤਾਨ ਫਾਈਨਲ ਤੋਂ ਪਹਿਲਾਂ ਇੱਕ ਟੀਮ ਦੇ ਮੁਸਲਮਾਨ ਖਿਡਾਰੀ ਨਾਲ ਨਮਾਜ਼ ਅਦਾ ਕਰਨ ਦੇ ਲਈ ਮਸਜਿਦ ਦੇ ਵਿੱਚ ਜਾਂਦੇ ਆ। ਤੇ ਅੱਜ ਵੀ ਕ੍ਰਿਕਟ ਦੇਖਦੇ ਆ, ਆਈਪੀਐਲ ਦਾ ਕੱਲ ਮੈਚ ਸੀ, ਸਾਡਾ ਸ਼ੁਭਮਨ ਗਿੱਲ ਵੀ ਖੇਡਦਾ ਸੀ ਗੁਜਰਾਤ ਵੱਲੋਂ, ਤੇ ਉਹ ਜਿਹੜਾ ਅਫਗਾਨਿਸਤਾਨ ਵਾਲਾ ਖਿਡਾਰੀ ਹੈ ਉਹਨੇ ਚੌਕੇ ਛੱਕੇ ਲਾ ਕੇ ਜਿਹੜਾ ਮੈਚ ਜਿਤਾਇਆ। ਤੇ ਜਦੋਂ ਇੰਡੀਆ ਦੇ ਲਈ ਮੈਚ ਹੁੰਦਾ ਤੇ ਜੇ ਅਸੀਂ ਵਿਰਾਟ ਕੋਹਲੀ ਦੇ ਚੌਕਿਆਂ ਤੇ ਛੱਕਿਆਂ ਤੇ ਤਾੜੀ ਮਾਰਦੇ ਆ, ਤਾਂ ਉੱਥੇ ਜਦੋਂ ਮੁਹੰਮਦ ਸਿਰਾਜ ਵਿਕਟ ਲੈਂਦਾ, ਉੱਥੇ ਵੀ ਅਸੀਂ ਤਾੜੀ ਮਾਰਦੇ ਆ।
ਇਹ ਸਾਲਾ ਕੋਈ ਤੁਕ ਬਣਦੀ ਆ ਇਹਦੀ ਗੱਲ ਦੀ?
ਸੋ ਖੇਡਾਂ ਨਾਲੋਂ ਕੋਈ ਵੱਡੀ ਉਦਾਹਰਨ ਆਪਸੀ ਭਾਈਚਾਰੇ ਦੀ ਕੋਈ ਹੋ ਨਹੀਂ ਸਕਦੀ।
ਇਹ ਗੱਲ ਦੀ ਤੁਕ ਬਣਦੀ ਹੈ ਪੂਰੇ?
ਸੋ ਅੱਜ ਦੇ ਦਿਨ ਮੈਂ ਹੀ ਅੱਲਾ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜਾ ਆਪਸੀ ਭਾਈਚਾਰਾ ਮਲੇਰਕੋਟਲੇ 'ਚ, ਪੂਰੇ ਦੇਸ਼ 'ਚ ਇਹ ਬਣਿਆ ਰਹੇ ਤੇ ਕੋਈ ਦੁਨੀਆ ਦੀ ਤਾਕਤ, ਭਾਵੇਂ ਹਾਕਮ ਬੜੀਆਂ ਕੋਸ਼ਿਸ਼ਾਂ ਕਰ ਰਹੇ ਆ, ਪਰ ਕੋਈ ਦੁਨੀਆ ਦੀ ਤਾਕਤ ਖਾਸ ਤੌਰ ਤੇ ਜਿਹੜਾ ਸਾਡੇ ਮਲੇਰਕੋਟਲੇ ਦਾ ਭਾਈਚਾਰਾ, ਇਹਨੂੰ ਕੋਈ ਤੋੜ ਨਹੀਂ ਸਕਦੀ ਤੇ ਰਹਿੰਦੀ ਦੁਨੀਆ ਤੱਕ ਇਹ ਭਾਈਚਾਰਾ ਏਦਾਂ ਹੀ ਰਹਿਣਾ। ਈਦ ਦਾ ਤਿਉਹਾਰ ਅਸੀਂ ਸਿੱਖ, ਮੁਸਲਮ, ਈਸਾਈ, ਹਿੰਦੂ ਸਾਰੇ ਇਸ ਤਰ੍ਹਾਂ ਰਲ ਮਿਲ ਕੇ ਮਲੇਰਕੋਟਲੇ 'ਚ ਰਹਿੰਦੀ ਦੁਨੀਆ ਤੱਕ ਮਨਾਉਂਦੇ ਰਹਾਂਗੇ। ਸੋ ਮੈਂ ਅਖੀਰ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਿੰਨਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਆਏ ਆ ਤੇ ਸਾਨੂੰ ਬੜੀ ਖੁਸ਼ੀ ਹੈ।